ਖਬਰ ਹੁਸ਼ਿਆਰਪੁਰ ਦੇ ਵਾਰਡ ਨੰਬਰ 31 ਤੋਂ ਹੈ, ਜਿੱਥੇ ਕਿ ਵਾਰਡ ਅਧੀਨ ਆਉਂਦੇ ਮੁਹੱਲਾ ਕਮਾਲਪੁਰ ਦੀ ਇੱਕ ਗਲੀ ਦੇ ਲੋਕ ਸੀਵਰੇਜ ਅਤੇ ਵਾਟਰ ਸਪਲਾਈ ਦਾ ਕੰਮ ਰੁਕਣ ਤੋਂ ਪਰੇਸ਼ਾਨ ਨੇ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ 14 ਮਈ ਨੂੰ ਗਲੀ 'ਚ ਕੰਮ ਸ਼ੁਰੂ ਕੀਤਾ ਗਿਆ ਸੀ, ਪਰੰਤੂ 16 ਮਈ ਤੱਕ ਸਾਰੀ ਗਲੀ ਪੱਟ ਕੇ ਇਸ ਕੰਮ ਨੂੰ ਰੋਕ ਦਿੱਤਾ ਗਿਆ, ਜਿਸ ਕਾਰਨ ਗਲੀ ਵਾਸੀਆਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਝੱਲਣੀਆਂ ਪੈ ਰਹੀਆਂ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਲੋਕਾਂ ਨੇ ਕਿਹਾ ਕਿ ਉਹਨਾਂ ਵੱਲੋਂ ਬੀਤੇ ਵਰੇ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦੇ ਕੇ ਗਲੀ 'ਚ ਸੀਵਰੇਜ ਅਤੇ ਵਾਟਰ ਸਪਲਾਈ ਪਵਾਉਣ ਦੀ ਮੰਗ ਕੀਤੀ ਗਈ ਸੀ ਤੇ ਹੁਣ ਜਦੋਂ ਕੰਮ ਸ਼ੁਰੂ ਹੋਇਆ ਤਾਂ 2 ਦਿਨ ਬਾਅਦ ਹੀ ਕੰਮ ਰੋਕ ਦਿੱਤਾ ਗਿਆ ਤੇ ਜਦੋਂ ਉਹ ਸੀਵਰੇਜ ਬੋਰਡ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਉਹਨਾਂ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾਂਦਾ। ਮੁਹੱਲਾ ਵਾਸੀਆਂ ਦਾ ਕਹਿਣਾ ਕਿ ਪ੍ਰਸ਼ਾਸਨ ਨੇ ਕੌਂਸਲਰ ਦੇ ਕਹਿਣ ਤੇ ਇਹ ਕੰਮ ਰੋਕਿਆ ਹੈ। ਦੂਜੇ ਪਾਸੇ ਸਾਰੇ ਮਾਮਲੇ ਤੇ ਬੋਲਦਿਆਂ ਵਾਰਡ ਦੀ ਕੌਂਸਲਰ ਮੋਨਿਕਾ ਕਤਰਾ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੀ ਜਾਣਕਾਰੀ ਤੱਕ ਵੀ ਨਹੀਂ ਹੈ ਤੇ ਕੰਮ ਨੂੰ ਰੁਕਵਾਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਉਹਨਾਂ ਕਿਹਾ ਕਿ ਜੇਕਰ ਵਾਰਡ 'ਚ ਕੋਈ ਵਿਕਾਸ ਕੰਮ ਹੁੰਦਾ ਹੈ ਤਾਂ ਉਹਨਾਂ ਲਈ ਖੁਸ਼ੀ ਵਾਲੀ ਗੱਲ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਕੰਮ ਦੀ ਸੰਬੰਧਿਤ ਵਿਭਾਗ ਵੱਲੋਂ ਵੀ ਜਾਣਕਾਰੀ ਤੱਕ ਨਹੀਂ ਦਿੱਤੀ ਗਈ ਹੈ। ਇਸ ਸਾਰੇ ਮਾਮਲੇ ਤੇ ਬੋਲਦਿਆਂ ਸੀਵਰੇਜ ਬੋਰਡ ਦੇ ਐਸਡੀਓ ਦੀਪਕ ਦਾ ਕਹਿਣਾ ਹੈ ਕਿ ਮੁਹੱਲਾ ਵਾਸੀਆਂ ਦੇ ਆਪਸੀ ਵਿਵਾਦ ਕਾਰਨ ਇਹ ਕੰਮ ਰੋਕਿਆ ਗਿਆ ਸੀ ਤੇ ਜਦੋਂ ਕੰਮ ਰੋਕਿਆ ਗਿਆ ਤਾਂ ਬਾਅਦ ਵਿੱਚ ਠੇਕੇਦਾਰ ਦੀ ਲੇਬਰ ਛੱਡ ਕੇ ਚਲੀ ਗਈ ਤੇ ਹੁਣ ਜਲਦੀ ਇਸ ਕੰਮ ਨੂੰ ਸ਼ੁਰੂ ਕਰਵਾ ਕੇ ਮੁਕੰਮਲ ਕਰਵਾ ਦਿੱਤਾ ਜਾਵੇਗਾ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਸੂਬੇਦਾਰ ਮੇਜਰ ਭਗਵਾਨ ਦਾਸ।
ਮੇਜਰ ਜੀ, ਕਿੰਨੇ ਨੰਬਰ ਵਾਰਡ ਹੈ ਤੁਹਾਡਾ?
ਵਾਰਡ ਨੰਬਰ 31।
ਐਮਸੀ ਕੌਣ ਹੈ ਜੀ?
ਮੋਨਿਕਾ ਕਤਨਾ।
ਠੀਕ ਹੈ, ਅੱਜ ਤੁਸੀਂ ਮੁਹੱਲਾ ਵਾਸੀ ਇੱਥੇ ਗਲੀ ਵਾਸੀ ਇਕੱਠੇ ਹੋਏ ਹੋ, ਕੀ ਗੱਲ ਹੋ ਗਈ ਹੈ ਜੀ? ਗਲੀ ਵੀ ਤੁਹਾਡੀ ਪੱਟੀ ਪਈ ਹੈ ਜੀ।
ਇਹ ਇੱਦਾਂ ਜੀ, ਇਹ ਵਾਰਡ ਵਿੱਚ ਕੁਛ ਏਰੀਏ ਵਿੱਚ ਗਲੀ ਵਿੱਚ ਸੀਵਰੇਜ ਪਾਣੀ ਦਾ ਪਾਈਪ ਨਹੀਂ ਸੀਗਾ। ਮੈਂ ਕਾਫੀ ਚਿਰ ਕੋਸ਼ਿਸ਼ ਕਰਕੇ ਇਹ ਪਵਾਇਆ ਸੀਗਾ। 14 ਮਈ ਤੋਂ ਕੰਮ ਸ਼ੁਰੂ ਸੀਗਾ। 2 ਦਿਨ ਕੰਮ ਚੱਲਿਆ, ਤੀਸਰੇ ਦਿਨ ਕੰਮ ਬੰਦ ਹੋ ਗਿਆ। ਠੇਕੇਦਾਰ ਨੂੰ ਪੁੱਛਿਆ, ਠੇਕੇਦਾਰ ਕਹਿੰਦਾ ਤੁਸੀਂ ਜਾ ਕੇ ਦੀਪਕ ਐਸਡੀਓ ਨੂੰ ਮਿਲੋ। ਮੈਂ ਉਦੋਂ ਗਿਆ, ਉਹ ਕਹਿੰਦਾ ਕਤਨੇ ਨੇ ਕੰਮ ਬੰਦ ਕਰਾਇਆ।
ਐਮਸੀ ਨੇ ਬੰਦ ਕਰਾਇਆ?
ਐਮਸੀ ਨੇ ਬੰਦ ਕਰਾਇਆ।
ਕਿਉਂ ਬੰਦ ਕਰਾਇਆ ਜਦੋਂ ਤੁਸੀਂ ਪੁੱਛਿਆ ਉਹਨਾਂ ਨੂੰ?
ਉਹ ਕਹਿੰਦੇ ਉਹ ਪਤਾ ਨਹੀਂ ਕੀ ਗੱਲ, ਉਹਦਾ ਉਦਘਾਟਨ ਪਤਾ ਕੀ, ਉਹ ਗੋਲਮੋਲ ਗੱਲ ਕੀਤੀ। ਕਹਿੰਦੇ ਮੇਅਰ ਨੂੰ ਮਿਲੋ। ਅਸੀਂ ਮੇਅਰ ਨੂੰ ਮਿਲੇ, ਕਹਿੰਦੇ ਕੰਮ ਸ਼ੁਰੂ ਹੋ ਜਾਊ 2 ਦਿਨ 'ਚ। ਅਸੀਂ ਜਿੰਪੇ ਸਾਹਿਬ ਨੂੰ ਮਿਲੇ, ਉਹ ਕਹਿੰਦੇ 2 ਦਿਨ ਕੰਮ ਸ਼ੁਰੂ ਹੋ ਜਾਊਗੇ, ਲੇਕਿਨ ਕੰਮ ਸ਼ੁਰੂ ਹੀ ਨਹੀਂ ਹੋਇਆ। 13-14 ਦਿਨ ਹੋ ਗਏ।
ਜਿੰਪੇ ਤਾਂ ਮੇਅਰ ਨੇ ਵੀ ਲਾਰੇ ਲਾਏ ਜੀ?
ਹਾਂਜੀ, ਦੋਹਾਂ ਲਾਰੇ ਲਾਏ ਹਨ।
ਹੁਣ ਕਿੰਨੀਆਂ ਕੁ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ? ਬਰਸਾਤੀ ਮੌਸਮ ਹੈ, ਮੀਂਹ ਵੀ ਆ ਰਿਹਾ।
ਦਿੱਕਤਾਂ ਸਭ ਦੇਖੋ, ਮੀਂਹ ਵੀ ਆ ਰਿਹਾ, ਬਰਸਾਤੀ ਬਹੁਤ, ਬੱਚੇ ਗਿਰ ਰਹੇ ਆ। ਤੁਸੀਂ ਦੇਖਿਆ ਕਿੰਨੀ ਤੰਗੀ ਆ ਰਹੀ ਆ। ਇੱਧਰ ਗੁਰਦੁਆਰਾ ਸਾਹਿਬ ਸੰਗਤ ਆ ਰਹੀ ਆ, ਉਹਨਾਂ ਨੂੰ ਤਾਂ ਪਰੇਸ਼ਾਨੀ ਹੋ ਰਹੀ ਹੈ। ਇੱਧਰ ਬਾਬਾ ਬਾਲਕ ਨਾਥ ਮੰਦਿਰ ਆ ਜਿੱਥੇ ਲਾਸਟ ਵਿੱਚ ਸਾਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਅੱਗੇ ਬਰਸਾਤ ਦਾ ਮੌਸਮ ਆਉਣ ਵਾਲਾ ਹੈ।
ਕਦੋਂ ਕੰਮ ਸ਼ੁਰੂ ਕੀਤਾ ਸੀਗਾ ਇਹ?
14 ਮਈ ਨੂੰ।
ਤੇ ਬੰਦ ਕਦੋਂ ਹੋ ਗਿਆ ਸੀ?
16 ਤੋਂ।
ਇਹ ਮਤਲਬ ਕਿ 2 ਦਿਨ ਹੀ ਕੰਮ ਚੱਲਿਆ ਜੀ।
2 ਦਿਨ ਕੰਮ ਚੱਲਿਆ।
ਇਹ ਕਿਹੜੀ ਕਿਹੜੀ ਪੈਪ ਪੈ ਰਹੀ ਹੈ ਜੀ ਇੱਥੇ?
ਸੀਵਰੇਜ ਔਰ ਪਾਣੀ ਦੋਹਾਂ ਦੇ।
ਕਿੰਨੇ ਘਰ ਲੱਗਦੇ ਨੇ ਇਸ ਗਲੀ 'ਚ?
ਇਸ ਗਲੀ 'ਚ ਜੀ 6 ਘਰ ਲੱਗਦੇ ਆ।
ਠੀਕ ਹੈ ਜੀ, ਤੇ ਬੱਚੇ ਵੀ ਛੋਟੇ ਨੇ?
ਬੱਚੇ ਛੋਟੇ ਆ, ਦੇਖੋ ਛੋਟੇ ਛੋਟੇ
ਤੇ ਇੱਧਰੋਂ ਵੀ ਸਾਰੀਆਂ ਗਲੀਆਂ ਜਿਹੜੀਆਂ ਪੱਟੀਆਂ ਹੋਈਆਂ ਨੇ, ਤਾਂ ਇਹ ਵੀ ਗਲੀਆਂ, ਕਿਉਂਕਿ ਬੱਚਿਆਂ ਨੂੰ ਖੇਲਣ ਨੂੰ ਗਰਾਊਂਡਾਂ ਤਾਂ ਹੈ ਨਹੀਂ, ਗਲੀਆਂ 'ਚ ਖੇਡਣਾ ਹੁੰਦਾ।
ਗਲੀਆਂ 'ਚ ਖੇਡਦੇ ਇਹਨਾਂ, ਪਰ ਪਰੇਸ਼ਾਨੀ ਬਹੁਤ ਹੈ।
ਤੇ ਹੁਣ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਜੀ ਫਿਰ?
ਬਹੁਤ ਜ਼ਿਆਦਾ ਦਿੱਕਤ ਆ ਰਹੀ ਸਰ, ਬੱਚੇ ਗਿਰਦੇ ਆ ਇਹਨਾਂ 'ਚ। ਆ ਬਜ਼ੁਰਗ ਦੇਖੋ ਕਿੰਨੀ ਉਮਰ ਆ, ਉਹ ਕਿੱਥੇ ਜਾਊਂਗੀ ਨਾਲੇ ਹੀ ਪੱਟੀ ਹੋਈ ਵਿੱਚ। ਉਹ ਬਜ਼ੁਰਗ ਦੀ ਉਮਰ ਦੇਖੋ 80 ਸਾਲ ਤੋਂ ਉੱਪਰ ਆ।
ਤੁਸੀਂ
ਜੀ,
ਤਾਂ ਫਿਰ ਹੁਣ ਗਲੀ 'ਚ ਚਿੱਕੜ ਵਗੈਰਾ ਵੀ ਹੁੰਦਾ ਜਦੋਂ ਮੀਂਹ ਹੁਣ ਪਊਗਾ ਤਾਂ ਫਿਰ ਜੀ?
ਹਾਂਜੀ, ਬਹੁਤ ਚਿੱਕੜ ਹੋਣਾ,
ਘਰਾਂ ਦੇ ਕੀ ਹਾਲਾਤ ਆ? ਗੰਦਗੀ ਵੀ ਸਾਰੀ ਅੰਦਰ ਜਾਂਦੀ ਘਰਾਂ ਦੀ ਗਲੀਆਂ ਦੇ ਵਿੱਚ।
ਗੰਦਗੀ ਅੰਦਰ ਜਾਂਦੀ ਸਭ ਬਹੁਤ ਬੁਰਾ, ਸੀਵਰੇਜ ਬਲਾਕ ਹੋਇਆ ਆ ਪਿੱਛੇ।
ਐਮਸੀ ਨਾਲ ਕੀਤੀ ਗੱਲ ਕਦੀ?
ਐਮਸੀ ਕਦੇ ਆਇਆ ਨਹੀਂ, ਉਹ ਮੁਨਕਾ ਕਤਨਾ ਚੰਡੀਗੜ੍ਹ ਰਹਿੰਦੀ ਸਰ। ਮੁਨਕਾ ਕਤਨਾ ਜੀ ਕਦੇ ਆਏ ਨਹੀਂ। ਪਿਆ ਕੈਮਰੇ ਲੱਗੇ ਹੋਣ, ਦੇਖ ਲਓ ਕੈਮਰੇ 'ਚ ਕਦੇ ਆਏ ਹੋ ਤਾਂ।
ਇਸ ਸਮੱਸਿਆ ਨੂੰ ਲੈ ਕੇ ਮਿਲੇ ਤੁਸੀਂ ਐਮਸੀ ਨੂੰ ਕਿ ਨਹੀਂ?
ਕਿਹਦੀ ਨੂੰ?
ਆ ਜਿਹੜੀ ਹੁਣ ਕੰਮ ਬੰਦ ਕਰਾਇਆ।
ਇਹਦੇ ਬਾਰੇ ਮੈਂ ਬਹੁਤ ਵਾਰ ਪਹਿਲੇ ਮਿਲਿਆ ਉਹਨਾਂ ਨੂੰ, ਲੇਕਿਨ ਉਹਨੂੰ ਲਾਰੇ ਲੱਗ ਪਏ, ਫਿਰ ਮੈਂ ਆਪ ਇੰਡੀਪੈਂਡੈਂਟ ਕੰਮ ਕੀਤਾ ਜੀ।
ਨਹੀਂ, ਹੁਣ ਅੱਜ ਜਦੋਂ ਦਾ ਕੰਮ ਬੰਦ ਹੋਇਆ ਵਾ ਮਿਲੇ ਨਹੀਂ।
ਨਹੀਂ ਮਿਲੇ।
ਅੱਛਾ, ਆਪ ਹੀ ਤੁਸੀਂ ਕਰਵਾਇਆ ਸੀ ਕੰਮ ਇਹ ਅਰਜ਼ੀਆਂ ਦੇ ਦੇ ਕੇ?
ਹਾਂਜੀ, ਆਪ। ਹਾਂਜੀ, ਆ ਲੈਟਰ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ ਫਿਰ?
ਆਹੀ ਕੰਮ ਸ਼ੁਰੂ ਕਰਨਾ ਚਾਹੀਦਾ, ਜਿੱਦਾਂ ਕੰਮ ਸ਼ੁਰੂ ਹੋਇਆ ਪਹਿਲਾਂ ਉਹਦਾ ਕੰਮ ਕੰਪਲੀਟ ਕਰ ਜਲਦੀ ਜਲਦੀ।
ਬਜ਼ੁਰਗ ਕਿੰਨੇ ਕੁ ਰਹਿੰਦੇ ਨੇ ਗਲੀ 'ਚ?
ਬਜ਼ੁਰਗ ਸਾਹਿਬ ਇੱਥੇ ਹੈਗੇ, ਮੈਂ ਖੁਦ 74 ਆ, ਮੇਰੀ 74 ਏਜ ਆ, ਤਕਰੀਬਨ 6 5 5 6 ਆਦਮੀ 80 60 ਤੋਂ ਉੱਪਰ ਆ।
ਠੀਕ ਹੈ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਜੋਗਿੰਦਰ ਲਾਲ ਜੀ।
ਜੋਗਿੰਦਰ ਲਾਲ ਜੀ, ਤੁਹਾਡਾ ਘਰ ਬੇਸ਼ੱਕ 43 ਨੰਬਰ ਵਾਰਡ ਦੇ ਵਿੱਚ ਪੈਂਦਾ, ਪਰੰਤੂ ਜਿੱਥੇ ਗਲੀ ਪੱਟੀ ਹੋਈ ਹੈ 10 ਕੁ ਫੁੱਟ ਦੀ ਦੂਰੀ ਤੇ ਹੀ ਤੁਹਾਡਾ ਘਰ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ, ਸਾਡਾ ਘਰ ਹੈ ਜੀ।
ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਤੁਹਾਡੇ ਘਰ ਮੂਹਰੇ ਵੀ ਪੱਟਿਆ ਪਿਆ?
ਦਿੱਕਤਾਂ ਦੇਖੋ ਜੀ, ਬਰਸਾਤ ਹੋ ਗਈ ਤਾਂ ਪਾਣੀ ਖੜ੍ਹਾ ਹੋ ਗਿਆ ਸੀਗਾ ਅਤੇ ਇੱਥੇ ਡੇਂਗੂ ਵੀ ਫੈਲ ਸਕਦਾ ਸੀਗਾ। ਅਸੀਂ ਐਮਸੀ ਸਾਰੇ ਨੂੰ ਕੀਤਾ, ਉਹਨਾਂ ਦਾ ਆਪਸੀ ਝਗੜੇ ਕਰਕੇ ਇਹ ਕੰਮ ਰੁਕ ਗਿਆ ਹੈ। ਕਿਉਂਕਿ ਇੱਥੇ ਐਮਸੀ ਇੱਕ ਪੈਂਦਾ ਕਾਂਗਰਸ ਦਾ ਅਤੇ ਕੋਈ ਬੀਜੇਪੀ ਦਾ ਐਕਸ ਹੈਗਾ ਅਤੇ ਇੱਕ ਆਪ ਵਾਲਿਆਂ ਦਾ ਆ। ਇਹ ਨਹੀਂ ਪਤਾ ਉਹਨਾਂ ਦਾ ਕੀ ਝਗੜਾ ਕਰਕੇ ਇੱਥੇ ਕੰਮ ਰੁਕਿਆ, ਸਾਨੂੰ ਕੋਈ ਹੱਥ ਪੱਲਾ ਨਹੀਂ ਫੜਾ ਰਿਹਾ।
ਤੇ ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਜੀ? ਕੰਮ ਹੁਣ ਤਾਂ ਬੰਦ ਆ ਜੀ, ਗਲੀ ਵੀ ਸਾਰੀ ਟੁੱਟੀ ਹੋ ਤੋੜੀ ਹੋਆ।
ਦਿੱਕਤਾਂ ਤੁਹਾਡੇ ਸਾਹਮਣੇ ਦੇਖੋ, ਬਰਸਾਤ ਪੈ ਗਈ ਦੀ, ਹਾਂ, ਗਲੀ ਤੋੜੀ ਆ, ਪਾਣੀ ਖੜ੍ਹਾ ਹੋ ਗਿਆ ਸੀਗਾ, ਬੱਚੇ ਡਿੱਗਣ ਡਏ ਇੱਥੇ, ਸਕੂਟਰ ਸਾਈਕਲ ਲੰਘਣ ਨਹੀਂ ਡਏ ਉਹ।
ਸੂਬੇਦਾਰ ਸਾਹਿਬ ਨੂੰ ਦੱਸਿਆ, ਮੇਅਰ ਨੂੰ ਮਿਲੇ, ਜਿੰਪੇ ਨੂੰ ਵੀ ਮਿਲੇ, ਤਾਂ ਵੀ ਕੋਈ ਹੱਲ ਨਹੀਂ ਹੋਇਆ।
ਸਾਰਾ ਬਹੁਤ ਕੁਛ ਕੀਤਾ। ਮੈਂ ਵੀ ਰੋਜ਼ ਟੱਚ ਇਹਨਾਂ ਨਾਲ ਰਹਿੰਦਾ, ਸਾਡੇ ਨਾਲ ਰਹਿੰਦੇ ਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਇੱਥੇ।
ਪਰ ਜਿੰਪਾ ਉਹ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ ਐਮਐਲਏ ਸਾਹਿਬ।
ਨਹੀਂ, ਉਹ ਕਰਦੇ ਹੋਣਗੇ। ਦੇਖੋ ਜੀ, ਇੱਥੇ ਜਿਹੜਾ ਐਮਸੀ ਵੀ ਆਪ ਦਾ, ਮਿਨਿਸਟਰ ਵੀ ਆਪ ਦਾ ਅਤੇ ਐਮਐਲਏ ਆਪ ਦਾ, ਸਾਨੂੰ ਇਹ ਨਹੀਂ ਪਤਾ ਵੀ ਕੰਮ ਕਿਉਂ ਰੁਕਿਆ। ਫਿਰ ਦੂਜੀ ਗੱਲ ਇਹ ਡਿਪੋਜ਼ਿਟ ਵਰਕ ਹੈਗਾ, ਸਿਵਲ ਬੋਰਡ ਕਰਾ ਰਿਹਾ ਆ, ਇਹਦੇ ਵਿੱਚ ਕਿਸੇ ਦਾ ਦਖਲ ਦੇਣ ਦੀ ਤਾਂ ਮਤਲਬ ਹੀ ਕੋਈ ਨਹੀਂ। ਇਹ ਡਿਪੋਜ਼ਿਟ ਵਰਕ ਹੈਗਾ, ਇਹ 'ਤੇ ਸਾਰੇ ਦਖਲ ਦੇਣ ਡਏ ਹੋ। ਸਿਵਲ ਬੋਰਡ ਵਾਲੇ ਕੰਮ ਕਰਾਉਣ ਦੀ ਕਮੇਟੀ ਦੇ ਵਿੱਚ ਮਤਲਬ ਕੋਈ ਨਹੀਂ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਕੀ ਪ੍ਰੋਬਲਮ ਖੜ੍ਹੀ, ਇਹ ਸਾਰੀ ਪ੍ਰੋਬਲਮ ਲੀਡਰ ਨੇ ਖੜ੍ਹੀ ਕੀਤੀ ਇੱਥੇ ਜਿੰਨੀ ਵੀ ਹੈ।
ਠੀਕ
ਨਾ ਮੇਰਾ ਸ਼ਕੁੰਤਲਾ।
ਠੀਕ ਹੈ ਜੀ, ਤਾਂ ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ ਤੁਹਾਨੂੰ, ਤੁਹਾਡੇ ਘਰ ਮੂਹਰੇ ਸਾਰੀ ਗਲੀ ਪੱਟੀ ਹੋਈ ਹੈ ਜੀ?
ਇਹ ਤਾਂ ਕਿੰਨੇ ਦਿਨ ਹੀ ਗਏ ਹੋ, ਕਈ ਦਿਨ ਹੋ ਗਏ ਆ।
ਜੀ।
ਹਾਂ, ਇੱਦਾਂ ਹੀ ਕੱਢੇ ਹੋਏ, ਇੱਦਾਂ ਹੀ ਕੀਤਾ ਟੋਇਆ ਸੀ, ਕਿੰਨੇ ਦਿਨ ਕਰਕੇ ਤੇ ਚੱਲ ਗਏ, ਕਾਫੀ ਦਿਨ ਹੋ ਗਏ।
ਤੇ ਵੀਰ ਜੀ, ਕਿੰਨੀਆਂ ਕੁ ਦਿੱਕਤਾਂ ਆਉਂਦੀਆਂ? ਤੁਸੀਂ ਗਲੀ ਦੇ ਵਿੱਚ ਘੁੰਮਣਾ ਫਿਰਨਾ ਵੀ ਹੁੰਦਾ ਬਜ਼ੁਰਗਾਂ ਨੇ, ਤਾਂ ਫਿਰ ਇਹ ਸਾਰੀ ਗਲੀ ਪੱਟੀ ਹੋਈ ਜੀ।
ਹਾਂਜੀ, ਇਹ ਤੇ ਕਿੰਨੇ ਦਿਨ ਹੋ ਗਏ ਜੀ ਪੱਟੇ।
ਪਰੇਸ਼ਾਨੀਆਂ ਕਿੰਨੀਆਂ ਕੁ ਆਉਂਦੀਆਂ ਤੁਹਾਨੂੰ?
ਹਾਂਜੀ, ਪਰੇਸ਼ਾਨੀ ਸਾਨੂੰ ਸਾਰਿਆਂ ਨੂੰ ਹੀ ਆ, ਘਰਦਿਆਂ ਨੂੰ। ਅਸੀਂ ਇੱਥੋਂ ਦੀ ਆ, ਦੇਖੋ ਕਿੰਨੇ ਦਿਨ ਹੋ ਗਏ ਆ।
ਜੀ।
ਹੈਂ, ਇੱਥੋਂ ਦੀ ਲੰਘਣਾ ਵੀ ਮੁਸ਼ਕਲ ਆ ਆਹ।
ਕੀ ਨਾਮ ਹੈ ਤੁਹਾਡਾ ਜੀ?
ਨਸੀਬ ਚੰਦ।
ਤੇ ਨਸੀਬ ਜੀ, ਤੁਹਾਡਾ ਵੀ 31 ਨੰਬਰ ਵਾਰਡ ਹੈ, ਇਹੀ ਗਲੀ ਹੈ ਜੀ?
ਹਾਂਜੀ, ਇਹ।
ਤੇ ਕਿੰਨੇ ਕੁ ਦਿੱਕਤਾਂ ਆ ਰਹੀਆਂ ਜੀ ਫਿਰ? ਗਲੀ ਦੀ ਹਾਲਤ ਬੜੀ ਮਾੜੀ ਹੋ ਗਈ।
ਦਿੱਕਤ ਤਾਂ ਤੁਹਾਨੂੰ ਪਤਾ ਹੀ ਵੀ ਆ, 100-200 ਫੁੱਟ ਤਾਂ ਹੀ ਪੱਟਿਆ। ਇਹਦੇ ਵਿੱਚ ਘਰ ਹੈਗੇ, ਪੰਜ ਸੱਤ ਘਰ ਵੀ ਹੈਗੇ, ਵੱਖਰੇ ਵੱਖਰੇ ਅਲੱਗ ਅਲੱਗ ਰਹਿੰਦੇ ਆ, ਅਲੱਗ ਅਲੱਗ ਨੂੰ ਪਰੇਸ਼ਾਨੀ ਹੈ। ਤਾਂ ਜਿਹੜਾ ਉਹ ਰਾਤ ਵੇਲੇ ਨਿਕਲਦਾ, ਉਹ ਔਖੇ ਹੋ ਕੇ ਨਿਕਲ, ਮੇਰੇ ਤੋਂ ਤੁਰ ਨਹੀਂ, ਮੈਂ ਹੀ ਕਹਿੰਦਾ ਡਿੱਗ ਪੈਂਦਾ ਇੱਥੇ।
ਲੇਕਿਨ ਪਰੇਸ਼ਾਨੀ ਜ਼ਿਆਦਾ, ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤਾਂ ਬਹੁਤ ਮਿਹਰਬਾਨੀ ਸਰਕਾਰ।
ਸਰਕਾਰਾਂ, ਲੀਡਰ ਬਹੁਤ ਉੱਦਾਂ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਨੇ, ਪਰ ਇਹਨਾਂ ਕੋਲ ਅੱਜ ਤੱਕ ਸੜਕਾਂ ਨਾਲੀਆਂ 'ਚ ਮੁਲਕ ਸਾਡਾ ਫਸਿਆ ਜੀ।
ਤੁਹਾਡੇ ਸਾਹਮਣੇ ਹੀ ਆ ਸੜਕਾਂ, ਗਲੀਆਂ ਗਲੀਆਂ ਆ, ਸੀਵਰੇਜ ਨਹੀਂ ਪਾ ਸਕਦੇ, ਹੋਰ ਬੜੇ ਬੜੇ ਕੰਮ ਕੀ ਕਰਨੇ ਆ। ਸੀਵਰੇਜ ਰੁਕੇ, ਉੱਧਰੋਂ ਉਹ ਪੱਟਿਆ, ਲੰਘਣਾ ਕਿੱਥੋਂ, ਰਸਤਾ ਹੈ ਨਹੀਂ ਲੰਘਣ ਵਾਸਤੇ। ਸਾਰੇ ਬੱਚੇ ਤੰਗ ਆ, ਕਹਿੰਦੇ ਸਾਡੇ ਪ੍ਰੋਗਰਾਮ ਵੀ ਹੈਗਾ, ਬਾਬਾ ਜੀ ਦਾ ਪ੍ਰੋਗਰਾਮ, ਭੰਡਾਰਾ ਕਰਨਾ ਆ ਹੋਰ 22 ਤਰੀਕ ਤਾਈਂ, ਤੇ ਸਾਨੂੰ ਸੰਗਤ ਨੂੰ ਆਉਣੇ ਨੂੰ ਬੜੀ ਪਰੇਸ਼ਾਨੀ।
ਐਮਸੀ ਦਾ ਕੀ ਰਵੱਈਆ? ਐਮਸੀ ਆਈ ਕਦੀ ਇਸ ਗਲੀ ਦੇ ਵਿੱਚ ਮੁਨਕਾ ਕਤਮਾ?
ਐਮਸੀ ਉਹ ਨਹੀਂ, ਇੱਥੇ ਨਹੀਂ ਆਈ ਕਦੀ ਵੀ, ਉੱਧਰ ਬਾਹਰਲੇ ਪਾਸੇ ਬਿਮਾਰ ਸੀ।
ਵੋਟਾਂ ਜਦੋਂ ਲੈਣੀਆਂ ਹੁੰਦੀਆਂ ਉਦੋਂ ਆਉਂਦੇ ਆ?
ਵੋਟਾਂ ਉਦੋਂ ਆਉਂਦੇ ਆ, ਉਹਦੇ ਬਾਅਦ ਕਹਿੰਦੇ ਬਣਾਉਂਦੇ ਟਾਈਮ ਥੋੜ੍ਹਾ ਹੈਗਾ, ਇੰਨੀ ਜਲਦੀ ਬਣਨਾ ਨਹੀਂ ਹੈਗਾ। ਚਲੋ ਮੈਂ ਕਿਹਾ ਵੋਟਾਂ ਪਾ ਕੇ ਬਾਅਦ 'ਚ ਬਣਾ ਦਿਓ। ਆਪਾਂ ਮੇਰੇ ਖਿਆਲ 10 ਸਾਲ ਹੋ ਗਏ ਉਹਨੂੰ ਬਣੇ ਨੂੰ।
ਠੀਕ ਹੈ ਜੀ।
Inspiring innovation, GNA University.